ਤਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਬੰਗਲਾ ਸਾਹਿਬ ਦੇ ਜਿੱਥੇ ਕੀ ਜਿਹੜੇ ਫੋਰਨਰ ਪਹੁੰਚੇ ਹਨ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਹੈਲੋ ਸਰ ਵਾਟ ਇਜ਼ ਯਰ ਨੇਮ ਮਾਈ ਨੇਮ ਇਜ਼ ਰੈਮਨ ਐਂਡ ਆਮ ਕਮ ਮਾਈ ਨੇਮ ਰੈਮਨ ਵੇਅਰ ਆਰ ਯੂ ਫਰਮ ਆਮ ਫਰਮ ਹਾਂਗਕਾਂਗ ਵਾਟ ਊਡ ਯੂ ਸੇ ਅਬਾਊਟ ਥਿਸ ਹਿਸਟੋਰੀਕਲ ਪਲੇਸਸ ਗੁਰਦੁਆਰਾ ਬੰਗਲਾ ਸਾਹਿਬ ਓਕੇ ਆਈ ਥਿੰਕ ਇਟਸ ਅ ਫੈਂਟੈਸਟਿਕ ਐਂਡ ਸੈਕ੍ਰੀਟ ਟੈਂਪਲ ਐਵਰੀ ਮੰਥ ਯਾ ਐਵਰੀ ਈਅਰ ਯੂ ਰੀਚ ਥੇਰ ਨੋ ਇਟਸ ਮਾਈ ਫਰਸਟ ਟਾਈਮ ਟੂ ਹੇਅਰ ਯੂ ਕਮ ਫਰਸਟ ਟਾਈਮ yes how you feel about this gurudwara um, i feel is because we have been to a sixth temple in hong kong okay. so this is much more bigger and more sacred than that one i think yeah. thank you so much ਤੁਸੀਂ ਦੇਖਿਆ ਕਿ ਜਿਹੜੇ ਇੱਥੇ ਦੇ ਸ਼ਰਦਾਲੂ ਜਿਹੜੇ ਫੋਰਨਰ ਤੋਂ ਆਏ ਉਹਨਾਂ ਨੇ ਗੱਲਬਾਤ ਕੀਤੀ ਕਿ ਦੱਸਿਆ ਕਿ ਅਸੀਂ ਸਥਾਨ ਤੇ ਆਏ ਆ థਾਈਲੈਂਡ ਦੇ ਵਿੱਚ ਵੀ ਹਾਂਗਕਾਂਗ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਧਾਰਮਿਕ ਸਥਾਨਾ ਜਿੱਥੇ ਅਸੀਂ ਦਰਸ਼ਨ ਕਰਦੇ ਰਹਿੰਦੇ ਆ ਤਸਵੀਰਾਂ ਤੁਸੀਂ ਦੇਖਿਆ ਗੁਰਦੁਆਰਾ ਬੰਗਲਾ ਸਾਹਿਬ ਦੀ ਲਗਾਤਾਰ ਸਾਡੇ ਨਾਲ ਬਣੀ ਰਿਹਾ ਤੁਹਾਨੂੰ ਅਸੀਂ ਇਸ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਦਰਸ਼ਨ ਕਰਾਂਦੇ ਰਾਵਾਂਗੇ